ਅੱਜ ਮਾਵਾਂ ਦਾ ਦਿਨ ਜੇ।
ਅੱਛਾ।
ਸਮਝੇ ਕਿ ਨਹੀਂ ਗੱਲ? ਤੇ ਤੁਹਾਡੇ ਕੋਲ ਅਸ਼ੀਰਵਾਦ ਲੈਣ ਆਏ ਆ ਕਿ ਆਪਾਂ ਮਾਵਾਂ ਦੇ ਨਾਲ ਨਾਲ ਜਿਹੜੀ ਸਾਡੀ ਭਾਰਤ ਮਾਤਾ, ਜਿਹੜਾ ਆਪਣਾ ਦੇਸ਼ ਆ, ਉਹਦੀ ਸੇਵਾ ਕਰ ਸਕੀਏ। ਆਪਣੇ ਜਿਹੜੇ ਬਹੁਤ ਸਾਰੇ ਮਾਵਾਂ ਦੇ ਪੁੱਤ ਦੇਸ਼ ਦੀਆਂ ਸਰਹੱਦਾਂ ਤੇ ਇਸ ਵੇਲੇ ਬੈਠੇ ਸਾਡੇ ਫੌਜੀ ਜਵਾਨ।
ਮੈਂ ਨਾ ਪੁੱਤ ਰਾਤ ਨੂੰ ਜਦੋਂ ਅਰਦਾਸ ਹੁੰਦੀ, ਮੈਂ ਕਹਿੰਦੀ ਹਾਂ, ਸਾਰਿਆਂ ਦਾ ਮਹਾਰਾਜ ਭਲਾ ਕਰ।
ਹਾਂ।
ਹਰ ਇੱਕ ਤੇ ਭਲਾ ਕਰ। ਜੇ ਸਾਨੂੰ ਆਪਣੇ ਬੱਚਿਆਂ ਦਾ ਦੁੱਖ ਹੈ ਤੇ ਸਾਰੇ ਦੁਨੀਆ ਦਾ ਦੁੱਖ ਹੈ।
ਆ ਨਹੀਂ ਨਹੀਂ ਨਹੀਂ, ਉਹ ਉੱਥੇ ਨੇ ਬਾਰਡਰਾਂ ਤੇ, ਅਸੀਂ ਵੀ ਜਾਂਦੇ ਬਾਰਡਰ ਤੇ ਕੰਮ ਕਰਨ, ਹੁਣੇ ਚੱਲੇ ਆ, ਠੀਕ ਹੈ ਨਾ?
ਨਹੀਂ, ਉਹ ਹਟ ਗਈ ਹੈ ਲੜਾਈ?
ਅਜੇ ਇਦਾਂ ਹੀ ਆ, ਵਿੱਚ ਵਿਚਾਲੇ ਆ, ਹਟੀ ਆ ਉਦਾਂ, ਪਰ ਜੇ ਥੋੜਾ ਜਿਹਾ ਉਹ ਕਰਦੇ ਆ, ਪਾਕਿਸਤਾਨ ਵਾਲੇ ਪ੍ਰੋਬਲਮ ਦਿੰਦੇ ਆ।
ਹੈਂ? ਅੱਛਾ।
ਹਾਂ, ਪਰ ਤੁਸੀਂ ਸਾਨੂੰ ਆਸ਼ੀਰਵਾਦ ਦੇਣੀ ਆ ਕਿ ਅਸੀਂ ਸੇਵਾ ਕਰ ਸਕੀਏ ਤਗੜੇ ਹੋ ਕੇ ਆਪਣੇ ਦੇਸ਼ ਦੀ, ਆਪਣੀ ਭਾਰਤ ਮਾਤਾ ਦੀ।
ਮਹਾਰਾਜ ਤੁਹਾਡੀ ਵੱਡੀ ਉਮਰ ਕਰੇ ਤੇ ਤੁਸੀਂ ਸੇਵਾ ਕਰੋ ਮੁਲਕ ਦੀ।
ਹਾਂ, ਠੀਕ ਹੈ ਨਾ? ਹਾਂ, ਨਹੀਂ ਲੱਗੇ ਅਸੀਂ। ਸਿਹਤ ਦਾ ਖਿਆਲ ਰੱਖਿਓ, ਠੀਕ ਹੈ? ਤੁਸੀਂ ਹੁਣ ਠੀਕ ਹੋ ਨਾ?
ਠੀਕ ਠਾਕ ਨਹੀਂ, ਮੈਂ ਹੱਥ ਹੀ ਬੜਾ ਕਮਾਉਂਦੀ ਹਾਂ।
ਨਾ ਨਾ, ਕੋਈ ਨਹੀਂ।
ਤੇ ਆਹ ਜਿਹੜੀ ਬਾਹਾਂ ਨੇ ਕਈ ਤੇ ਦੁੱਖ ਨੇ। ਰਾਤ ਨੂੰ ਇਹਦੇ ਤੇ ਛਾਲੇ ਪਏ ਹੁੰਦੇ ਆ। ਰਾਤ ਨੂੰ ਕਿੰਨੀ ਵਾਰ ਉੱਠ ਕੇ ਬਹਿੰਦੀ ਜੀ ਨੂੰ ਕੁਛ ਹੁੰਦਾ ਹੁਣ। ਪਰ ਹੁਣ ਜਦੋਂ ਕਰਾਂ ਕੀ ਦੱਸ, ਦਵਾਈਆਂ ਹੀ ਇੰਨੀਆਂ ਕਿੱਥੇ ਪਾਈ ਜਾਵਾਂ।
ਨਹੀਂ ਨਹੀਂ, ਕੋਈ ਨਹੀਂ, ਠੀਕ ਹੈ, ਏਦਾਂ ਰੈਸਟ ਕਰੋ।